The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਛੇ ਅਗਸਤ ਵੀਹ ਸੌ ਪੱਚੀ ਦਿਨ ਬੁੱਧਵਾਰ, ਸਾਉਣ ਮਹੀਨੇ ਦੀ ਇੱਕੀ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਜੀ ਕਿ ਲੋਕ ਬੀਸੀ ਚੋਂ ਬਾਹਰ ਕਿਉਂ ਨੂੰ ਭੱਜ ਰਹੇ ਆ। ਅੰਟੈਰੀਓ ਦੇ ਵਿੱਚ ਵੀ ਇਹ ਵਰਤਾਰਾ ਜਾਰੀ ਹੈ, ਪਰ ਬੀਸੀ ਦੇ ਵਿੱਚ ਇੱਕ ਰਿਪੋਰਟ ਆਈ ਆ, ਉਹਦੇ ਆਧਾਰ ਤੇ ਆਪਾਂ ਗੱਲਬਾਤ ਕਰਾਂਗੇ। ਮੈਕਸੀਕੋ ਨੇ Canada ਦੇ ਨਾਲ ਸਿੱਧੀ ਸੰਧੀ ਕਰਨ ਤੋਂ ਕੋਰਾ ਜਵਾਬ ਦੇ ਦਿੱਤਾ। ਇਹਦੇ ਬਾਰੇ ਕੀ ਗੱਲਬਾਤ ਹੋਈ ਹੈ, ਸਾਂਝੀ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਏਅਰ Canada ਦੀ। Canada ਪੋਸਟ ਅਤੇ ਏਅਰ Canada ਦੋ ਅਦਾਰੇ ਜਿਹੜੇ ਵੱਡੇ ਨੇ, ਇਹਨਾਂ ਦੇ ਕਰਮਚਾਰੀ ਹੜਤਾਲ ਕਰਨ ਦਾ ਮੂਡ ਬਣਾ ਰਹੇ ਆ। ਇਸ ਸੰਬੰਧੀ ਬਕਾਇਦਾ ਗੱਲਬਾਤ ਚੱਲ ਰਹੀ ਆ। ਤੇ ਗੱਲ ਹੋਊਗੀ ਟਰੰਪ ਦੀ। ਟਰੰਪ ਨੇ ਭਾਰਤ ਦੇ ਉੱਤੇ ਟੈਰਿਫ ਜਿਹੜੇ ਆ ਹੋਰ ਵਧਾ ਦਿੱਤੇ ਆ। ਉਹ ਭਾਰਤੀ ਜਿਹੜੇ ਕਦੇ ਟਰੰਪ ਦੀ ਜਿੱਤ ਲਈ ਹਵਨ ਕਰਦੇ ਸੀ, ਯੱਗ ਕਰਦੇ ਸੀਗੇ, ਉਹੀ ਹੁਣ ਉਹਦੇ ਵਾਸਤੇ ਜਿਹੜਾ ਮੰਦਾ ਬੋਲ ਰਹੇ ਆ, ਉਹਨੂੰ ਸਰਾਪ ਦੇ ਰਹੇ ਆ ਤੇ ਭਾਰਤੀ ਜਿਹੜੇ ਆ ਹੁਣ ਚੀਨ ਵੱਲ ਨੂੰ ਝੁਕਦੇ ਪ੍ਰਤੀਤ ਹੋ ਰਹੇ ਆ ਜੀ। ਗੱਲ ਕਰਾਂਗੇ ਲੈਂਡ ਪੂਲਿੰਗ ਨੀਤੀ ਦੀ Punjab ਦੀ, ਜਿਹਦੇ ਉੱਤੇ ਹਾਈ ਕੋਰਟ ਨੇ ਰੋਕ ਲਾ ਦਿੱਤੀ ਆ, ਤੇ ਅਖੀਰ ਦੇ ਵਿੱਚ ਇੱਕ ਪੱਤਰਕਾਰ ਸਾਥੀ ਦੀ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਗਈ ਕੁੱਟਮਾਰ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਸੂਬੇ ਅ, ਬ੍ਰਿਟਿਸ਼ ਕੋਲੰਬੀਆ ਤੇ ਅੰਟਾਰੀਓ ਤੋਂ ਕੁਝ ਲੋਕ ਮਹਿੰਗਾਈ ਅਤੇ ਹੋਰ ਸਹੂਲਤਾਂ ਦੀ ਘਾਟ ਤੋਂ ਅੱਕ ਕੇ ਅ, ਵਿਚਕਾਰਲੇ Canada ਦੇ ਵਿੱਚ ਮੂਵ ਹੋ ਰਹੇ ਆ, ਖਾਸ ਕਰਕੇ ਅਲਬਰਟਾ, ਸਸਕੈਚੁਅਨ ਅਤੇ ਮੈਨੀਟੋਬਾ ਦੇ ਵਿੱਚ। ਸਭ ਤੋਂ ਵੱਧ ਲੋਕ ਜਿਹੜੇ ਅਲਬਰਟਾ ਦੇ ਵਿੱਚ ਜਾ ਰਹੇ ਆ, ਕਿਉਂਕਿ ਉੱਥੇ ਅ, ਜਿਹੜਾ ਆ ਹਜੇ ਕੰਮਕਾਰ ਵੀ ਸਹੀ ਆ ਤੇ ਟੈਕਸ ਘੱਟ ਨੇ। ਬੀਸੀ ਦੇ ਵਿੱਚ ਤਾਂ ਇਸ ਸੰਬੰਧੀ ਇੱਕ ਬਕਾਇਦਾ ਰਿਪੋਰਟ ਜਿਹੜੀ ਆ ਉਹ ਜਾਰੀ ਹੋਈ ਆ, ਜਿਹਦੇ ਆਧਾਰ ਦੇ ਉੱਤੇ ਆਪਾਂ ਗੱਲ ਕਰਾਂਗੇ। ਇੱਕ Business Council of British Columbia, ਇਹਨਾਂ ਵੱਲੋਂ ਇੱਕ ਰਿਪੋਰਟ ਤਿਆਰ ਕਰਾਈ ਗਈ ਆ ਅ, ਜਿਹਦਾ ਨਾਮ ਹੈਗਾ B C Voices and Solution for a Brighter Future। ਸੋ ਮਤਲਬ ਕਿ ਬੀਸੀ ਦੇ ਵਿੱਚ ਅ, ਜਿਹੜੀਆਂ ਫਿਊਚਰ ਹੈਗਾ ਉਹਨੂੰ ਚਮਕਦਾ ਰੱਖਣ ਦੇ ਵਾਸਤੇ ਜੋ ਆਵਾਜ਼ਾਂ ਉੱਠ ਰਹੀਆਂ ਆ, ਉਹ ਕੀ ਨੇ ਤੇ ਉਹਦਾ ਹੱਲ ਕੀ ਆ। ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਚਾਰ ਕਾਰਨ ਦੱਸੇ ਜਾ ਰਹੇ ਆ ਜਿਹਦੇ ਕਰਕੇ ਲੋਕ ਬੀਸੀ ਦੇ ਵਿੱਚੋਂ ਹੋਰ ਕਿਸੇ ਸੂਬੇ ਦੇ ਵਿੱਚ ਜਾ ਰਹੇ ਆ। ਤੇ ਉਹਦਾ ਵਿੱਚੋਂ ਪ੍ਰਮੁੱਖ ਕਾਰਨ ਦੱਸਿਆ ਗਿਆ ਹਾਊਸਿੰਗ ਐਂਡ ਅਫੋਰਡੇਬਿਲਟੀ, ਮਤਲਬ ਕਿ ਇੱਥੇ ਘਰਾਂ ਦੀ ਸਮੱਸਿਆ ਆ, ਅਫੋਰਡੇਬਿਲਟੀ ਜਿਹੜੀ ਆ ਹੋ ਨਹੀਂ ਰਹੀ, ਮਹਿੰਗਾਈ ਜ਼ਿਆਦਾ ਆ, ਉਹਦੇ ਕਰਕੇ ਲੋਕਾਂ ਕੋਲ ਆਪਣੇ ਘਰ ਸਾਂਭੇ ਨਹੀਂ ਜਾ ਰਹੇ ਤੇ ਉਹ ਸਸਤੀਆਂ ਥਾਵਾਂ ਦੇ ਉੱਤੇ ਮੂਵ ਹੋ ਰਹੇ ਆ। ਸੋ ਆਪਾਂ ਜਾਣਦੇ ਹਾਂ ਕਿ ਅਲਬਰਟਾ ਦੇ ਵਿੱਚ ਅ, ਇੱਕ ਤਾਂ ਪੀ ਐਸ ਟੀ ਹੈ ਨਹੀਂ, ਪ੍ਰੋਵਿੰਸ਼ੀਅਲ ਸੇਲਸ ਟੈਕਸ ਹੈ ਨਹੀਂਗਾ, ਸੋ ਸੱਤ ਪਰਸੈਂਟ ਟੈਕਸ ਹਰੇਕ ਚੀਜ਼ ਤੇ ਬੀਸੀ ਨਾਲੋਂ ਘੱਟ ਦੇਣਾ ਪੈਂਦਾ। ਦੂਜਾ, ਜਿਹੜਾ ਘਰ ਇੱਥੇ ਹਜੇ ਚੌਦਾਂ ਪੰਦਰਾਂ ਲੱਖ ਦਾ ਆ, ਉੱਥੇ ਉਹ ਹੱਲੇ ਵੀ ਛੇ ਸੱਤ ਲੱਖ ਦਾ ਮਿਲਦਾ, ਅੱਠ ਲੱਖ ਦਾ ਮਿਲਦਾ ਬੜੀ ਹੱਦ, ਤੇ ਇੱਕ ਬਹੁਤ ਵੱਡੀ ਅਫੋਰਡੇਬਿਲਟੀ ਉੱਥੇ ਹੈਗੀ ਆ। ਸੋ ਦੂਜਾ ਵੱਡਾ ਕਾਰਨ ਹੈਗਾ ਜੀ ਟੈਕਸਸ ਅਤੇ ਰੈਗੂਲੇਸ਼ਨਸ। ਉੱਥੇ ਜਿਹੜੇ ਟੈਕਸਸ, ਜਿਵੇਂ ਮੈਂ ਦੱਸ ਕੇ ਹਟਿਆ ਕਿ ਘੱਟ ਨੇ, ਅ, ਸਿਰਫ ਪੀ ਐਸ ਟੀ ਨਹੀਂ, ਜਿਹੜੇ ਵੈਸੇ ਬਿਜ਼ਨਸ ਟੈਕਸਸ ਨੇ ਜਾਂ ਇੰਡੀਵਿਜੂਅਲ ਟੈਕਸਸ ਨੇ, ਉਹ ਵੀ ਬਾਕੀ ਸੂਬਿਆਂ ਦੇ ਨਾਲੋਂ ਘੱਟ ਹੈਗੇ ਆ ਤੇ ਲਾਲ ਫੀਤਾਸ਼ਾਹੀ ਬਹੁਤ ਘੱਟ ਆ। ਹੁਣ ਇੱਥੇ ਤੁਸੀਂ ਸਰੀ ਵੈਨਕੂਵਰ ਦੇ ਵਿੱਚ ਕੰਮ ਕਰਨਾ ਹੋਵੇ ਤੇ ਤੁਹਾਡੀ ਫਾਈਲ ਸਿਟੀ ਹਾਲ ਗਈ ਹੋਵੇ, ਤਾਂ ਜਿਹੜਾ ਕੰਮ ਆ ਹਫ਼ਤਿਆਂ 'ਚ ਹੋਣ ਵਾਲਾ ਉਹ ਮਹੀਨਿਆਂ 'ਚ ਹੁੰਦਾ ਤੇ ਮਹੀਨਿਆਂ 'ਚ ਹੋਣ ਵਾਲਾ ਕੰਮ ਸਾਲਾਂ 'ਚ ਹੁੰਦਾ। ਇਹੀ ਹਾਲ ਵੈਨਕੂਵਰ ਸਿਟੀ ਹਾਲ ਦਾ ਆ। ਤੇ ਦੂਜੇ ਪਾਸੇ ਅਲਬਰਟਾ ਦੇ ਵਿੱਚ ਕੈਲਗਰੀ, ਐਡਮਿੰਟਨ ਬੜਾ ਫਾਸਟ ਟਰੈਕ ਕੰਮ ਹੋ ਰਿਹਾ ਆ।
ਜਿਹੜੇ ਲੋਕ ਵਪਾਰ ਕਰਦੇ ਆ, ਦੁਕਾਨਾਂ ਖੋਲ੍ਹਦੇ ਆ, ਉਹਨਾਂ ਨੂੰ ਬੜੀ ਸਹੂਲਤ ਹੈਗੀ ਆ। ਤੀਜਾ ਕਾਰਨ ਦੱਸਿਆ ਗਿਆ ਨੌਕਰੀਆਂ ਅਤੇ ਤਨਖਾਹਾਂ। ਉਹ ਕਹਿੰਦੇ ਵੀ ਨੌਕਰੀਆਂ ਜਿਹੜੀਆਂ ਅਲਬਰਟਾ ਦੇ ਵਿੱਚ, ਮੈਨੀਟੋਬਾ ਦੇ ਵਿੱਚ ਕਾਫੀ ਆ ਕੰਪੇਅਰ ਟੂ ਜਦੋਂ ਆਪਾਂ ਬੀਸੀ ਤੇ ਅੰਟਾਰੀਓ 'ਚ ਗੱਲ ਕਰਦੇ ਹਾਂ, ਤੇ ਉੱਥੇ ਲੋਕ ਜਾ ਰਹੇ ਆ। ਤੇ ਦੂਜੀ ਗੱਲ ਹੈਗੀ ਤਨਖਾਹ ਦੀ, ਤੇ ਤਨਖਾਹ ਦਾ ਕੋਈ ਬਹੁਤਾ ਫਰਕ ਹੈ ਨਹੀਂਗਾ। ਮਿਨੀਮਮ ਵੇਜ ਤੋਂ ਲੈ ਕੇ ਜਿਹੜੇ ਪ੍ਰੋਫੈਸ਼ਨਲ ਕੰਮ ਨੇ, ਜਦੋਂ ਉਹਨਾਂ ਦੇ ਕੰਮਕਾਰ ਦੀ ਗੱਲ ਹੁੰਦੀ ਆ ਤੇ ਤਨਖਾਹਾਂ ਦਾ ਅੱਗੇ ਨੂੰ ਕੋਈ ਫਰਕ ਨਹੀਂ ਆ। ਇਸ ਕਰਕੇ ਲੋਕਾਂ ਨੂੰ ਲੱਗਦਾ ਵੀ ਉੱਥੇ ਟੈਕਸ ਘੱਟ ਆ, ਘਰ ਸਸਤੇ ਆ, ਤੇ ਕਿਉਂ ਨਾ ਆਪਾਂ ਉੱਥੇ ਚਲੇ ਜਾਈਏ। ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਆਉਂਦੀ ਆ ਪਬਲਿਕ ਸਰਵਿਸਿਜ਼ ਦੀ, ਜਿਹਦੇ ਵਿੱਚ ਹੈਲਥ ਕੇਅਰ ਅਤੇ ਟਰਾਂਸਪੋਰਟੇਸ਼ਨ ਮੁੱਖ ਮੁੱਦਾ ਆ। ਸੋ ਇੱਥੇ ਅਕਸਰ ਸ਼ਿਕਾਇਤਾਂ ਆ ਰਹੀਆਂ ਬੀਸੀ ਵਿੱਚ ਕਿ ਫੈਮਿਲੀ ਡਾਕਟਰ ਨਹੀਂ ਮਿਲ ਰਿਹਾ, ਹਸਪਤਾਲਾਂ ਵਿੱਚ ਭੀੜ ਬਹੁਤ ਵੱਧ ਗਈ ਆ, ਬੱਸਾਂ ਦੇ ਵਿੱਚ, ਸਕਾਈ ਟ੍ਰੇਨਾਂ 'ਚ ਭੀੜ ਬਹੁਤ ਵੱਧ ਗਈ ਆ, ਜਿਹੜੇ ਰੂਟਸ ਨੇ ਉਹ ਬਿਜ਼ੀ ਬਹੁਤ ਹੋ ਗਏ ਆ। ਜਿਹੜੇ ਕੰਮ ਦਸ ਸਾਲ ਪਹਿਲਾਂ ਹੋਣੇ ਚਾਹੀਦੇ ਸੀਗੇ, ਉਹ ਅਜੇ ਪਲਾਨ ਕੀਤੇ ਜਾ ਰਹੇ ਆ। ਚਾਹੇ ਆਪਾਂ ਹਸਪਤਾਲਾਂ ਦੀ ਗੱਲ ਕਰ ਲਈਏ ਤੇ ਚਾਹੇ ਬੱਸਾਂ, ਸਕਾਈ ਟ੍ਰੇਨਾਂ ਦੀ ਗੱਲ ਕਰ ਲਈਏ, ਇਹ ਚੱਲਣੀਆਂ ਚਾਹੀਦੀਆਂ ਸੀ ਹੁਣ ਨੂੰ, ਹਸਪਤਾਲ ਬਣੇ ਹੋਣੇ ਚਾਹੀਦੇ ਸੀਗੇ, ਪਰ ਸਰਕਾਰ ਜਿਹੜੀ ਹੈ ਬਹੁਤ ਪਿੱਛੇ ਚੱਲ ਰਹੀ ਹੈ, ਜਿਹਦਾ ਬੋਝ ਲੋਕਾਂ ਦੇ ਉੱਤੇ ਪੈ ਰਿਹਾ ਤੇ ਉਹ ਹੋਰ ਸੂਬਿਆਂ ਦੇ ਵਿੱਚ ਮੂਵ ਹੋ ਰਹੇ ਆ। ਇਹ ਚਾਰ ਕਾਰਨ ਇਸ ਰਿਪੋਰਟ ਦੇ ਵਿੱਚ ਮੁੱਖ ਤੌਰ ਤੇ ਦੱਸੇ ਗਏ ਆ। ਜੇਕਰ ਆਪਾਂ Punjabi ਭਾਈਚਾਰੇ ਦੀ ਗੱਲ ਕਰੀਏ ਤਾਂ ਕੁਝ ਕਾਰਨ ਹੋਰ ਵੀ ਆ। ਸਾਡੇ ਲੋਕਾਂ ਨੂੰ ਸੀਗਾ ਕਿ ਅਲਬਰਟਾ ਦੇ ਵਿੱਚ ਮੌਸਮ ਜਿਹੜਾ ਆ ਉਹ ਬਹੁਤ ਵਿਗੜਿਆ ਰਹਿੰਦਾ, ਸਨੋ ਬਹੁਤ ਪੈਂਦੀ ਆ ਸਿਆਲਾਂ ਨੂੰ ਤੇ ਗਰਮੀਆਂ ਨੂੰ ਜਿਹੜਾ ਆ ਸੁੱਕਾ ਬਹੁਤ ਰਹਿੰਦਾ, ਖੁਸ਼ਕੀ ਬਹੁਤ ਰਹਿੰਦੀ ਆ। ਪਰ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ ਕਿ ਉੱਥੇ ਗਰਮੀਆਂ 'ਚ ਮੀਂਹ ਬਹੁਤ ਪੈ ਰਿਹਾ। ਹਲੇ ਬੀਸੀ ਵਿੱਚ ਘਾਹ ਸੁੱਕੇ ਆ ਤੇ ਅਲਬਰਟਾ ਦੇ ਵਿੱਚ ਘਾਹ ਜਿਹੜੇ ਆ ਹਰੇ ਪਏ ਆ, ਤੇ ਸਿਆਲ ਵੀ ਜਿਹੜਾ ਛੋਟਾ ਹੁੰਦਾ ਜਾ ਰਿਹਾ। ਪਹਿਲਾਂ ਵਾਂਗੂ ਸਨੋ ਨਹੀਂ ਪੈਂਦੀ, ਨਾ ਕੈਲਗਰੀ ਦੇ ਵਿੱਚ ਤੇ ਨਾ ਐਡਮਿੰਟਨ ਦੇ ਵਿੱਚ। ਗਲੋਬਲ ਵਾਰਮਿੰਗ ਦਾ ਅਸਰ ਕਹਿ ਸਕਦੇ ਆ, ਮੀਂਹ ਵੱਧ ਪੈਣ ਲੱਗ ਪਏ ਆ, ਸਨੋ ਘੱਟ ਗਈ ਆ। ਇੱਕ ਵੱਡਾ ਹੋਰ ਕਾਰਨ Punjabi ਦੱਸਦੇ ਸੀ ਕਿ ਉੱਥੇ ਵਸੋਂ ਘੱਟ ਹੈਗੀ ਆ ਪੰਜਾਬੀਆਂ ਦੀ, ਖਾਣ ਪੀਣ ਨੂੰ ਪੂਰਾ ਸਮਾਨ ਨਹੀਂ ਮਿਲਦਾ। ਸਰੀ ਤੇ ਬਰੈਂਪਟਨ ਦੇ ਵਿੱਚ ਨਜ਼ਾਰੇ ਬਹੁਤ ਆ, ਪਰ ਜੇਕਰ ਤੁਸੀਂ ਹੁਣ ਕਿਤੇ ਗੇੜਾ ਮਾਰ ਕੇ ਆਵੋ ਐਡਮਿੰਟਨ, ਕੈਲਗਰੀ, ਤਾਂ ਉੱਥੇ ਰੈਸਟੋਰੈਂਟਾਂ ਦੀ, ਪਲਾਜ਼ਿਆਂ ਦੀ, Punjabi ਗਰੋਸਰੀ ਸਟੋਰਾਂ ਦੀ, ਹਰੇਕ ਚੀਜ਼ ਦੀ ਭਰਮਾਰ ਆ। ਉੱਥੇ ਐਡਮਿੰਟਨ ਅਤੇ ਕੈਲਗਰੀ ਦੇ ਨਗਰ ਕੀਰਤਨਾਂ ਦੇ ਵਿੱਚ ਲੱਖ ਲੱਖ ਤੋਂ ਉੱਪਰ ਇਕੱਠ ਹੋਣ ਲੱਗ ਪਿਆ ਪੰਜਾਬੀਆਂ ਦਾ। ਸੋ ਕੁੱਲ ਮਿਲਾ ਕੇ ਜੋ ਬਰੈਂਪਟਨ ਅਤੇ ਸਰੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਸੀਗੇ, ਉੱਥੇ ਉਸ ਲੈਵਲ ਦੇ ਉੱਤੇ ਕੈਲਗਰੀ ਤੇ ਐਡਮਿੰਟਨ ਜਾ ਚੁੱਕੇ ਆ। ਇਸ ਕਰਕੇ ਲੋਕਾਂ ਨੂੰ ਲੱਗਦਾ ਵੀ ਅਸੀਂ ਬਿਨਾਂ ਗੱਲੋਂ ਇੱਥੇ ਮੁੰਜ ਕਟਾ ਰਹੇ ਹਾਂ ਵੱਡੇ ਸ਼ਹਿਰਾਂ ਦੇ ਵਿੱਚ ਰਹਿ ਕੇ, ਤੇ ਜਿਹੜਾ ਮਹਿੰਗਾ ਰਹਿਣ ਸਹਿਣ ਆ, ਇਸ ਕਰਕੇ ਸਾਨੂੰ ਉੱਥੇ ਮੂਵ ਹੋ ਜਾਣਾ ਚਾਹੀਦਾ। ਯੂਨੀਵਰਸਿਟੀਜ਼ ਦੀ ਪੜ੍ਹਾਈ ਦੀ ਉੱਥੇ ਪਹਿਲਾਂ ਹੀ ਕੋਈ ਘਾਟ ਨਹੀਂ ਆ। ਸੋ ਇਹ ਇੱਕ ਵੱਡਾ ਕਾਰਨ ਆ ਕਿ ਲੋਕ ਉੱਥੇ ਮੂਵ ਹੋ ਰਹੇ ਆ। ਇਸ ਦੇ ਨਾਲ ਹੀ ਇੱਕ ਅਮਰੀਕਨ ਰਿਪੋਰਟ ਵੀ ਆਈ ਆ, ਜਿਹਦੇ ਵਿੱਚ ਵੈਨਕੂਵਰ ਨੂੰ ਖਾਸ ਕਰਕੇ ਇੰਪੋਸੀਬਲੀ ਇਨ ਅਨਅਫੋਰਡੇਬਲ ਸ਼ਹਿਰ ਦਾ ਦਰਜਾ ਦਿੱਤਾ ਗਿਆ। ਉਹ ਕਹਿੰਦੇ ਵੀ ਇਹ ਬਹੁਤ ਜ਼ਿਆਦਾ ਜਿਹੜਾ ਆ ਇਹ ਸ਼ਹਿਰ ਮਹਿੰਗਾ ਆ। ਸੋ ਦੁਨੀਆ ਦੇ ਪਚਾਨਵੇਂ ਸ਼ਹਿਰਾਂ ਦੇ ਵਿੱਚ ਖੋਜ ਕੀਤੀ ਗਈ ਆ, ਪਚਾਨਵਿਆਂ ਦੇ ਵਿੱਚੋਂ ਬਾਨਵਾਂ ਨੰਬਰ ਵੈਨਕੂਵਰ ਦਾ ਆ ਕਿ ਇੰਨਾ ਮਹਿੰਗਾ ਆ। ਸੋ ਵੈਨਕੂਵਰ ਤੋਂ ਉੱਪਰ ਜਿਹੜਾ ਨੰਬਰ ਆ ਉਹ ਕਿਸੇ ਦਾ ਤਾਂ ਉਹ ਹਾਂਗਕਾਂਗ, ਸਿਡਨੀ ਅਤੇ ਸੈਨ ਹੋਜ਼ੇ ਕੈਲੀਫੋਰਨੀਆ ਦਾ ਹੈ ਜੀ, ਤੇ ਅਦਰਵਾਈਜ਼ ਚੌਥਾ ਨੰਬਰ ਵੈਨਕੂਵਰ ਦਾ ਇਹਦੇ ਵਿੱਚ ਰੱਖਿਆ ਗਿਆ ਕਿ ਮਹਿੰਗਾਈ ਇੰਨੀ ਜ਼ਿਆਦਾ ਆ ਕਿ ਤੁਸੀਂ ਇੱਥੇ ਰਹਿ ਹੀ ਨਹੀਂ ਸਕਦੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਤੇ ਮੈਕਸੀਕੋ ਦੀ। Canada ਨੇ ਕੋਸ਼ਿਸ਼ ਕੀਤੀ ਸੀ ਕਿ ਮੈਕਸੀਕੋ ਦੇ ਨਾਲ ਕੋਈ ਸਿੱਧਾ ਟ੍ਰੇਡ ਐਗਰੀਮੈਂਟ ਕਰ ਲਿਆ ਜਾਵੇ, ਕੋਈ ਸੰਧੀ ਸਿੱਧੀ ਕਰ ਲਈ ਜਾਵੇ ਵਪਾਰ ਵਾਸਤੇ। ਆਪਾਂ ਦੇਖਦੇ ਹਾਂ ਕਿ ਹੁਣ ਤੁਸੀਂ ਸਟੋਰਾਂ 'ਚ ਗੇੜਾ ਮਾਰ ਕੇ ਦੇਖੋ, ਬਹੁਤ ਸਾਰਾ ਸਮਾਨ ਜਿਹੜਾ ਸਿੱਧਾ ਮੈਕਸੀਕੋ ਤੋਂ ਆ ਰਿਹਾ, ਚਾਹੇ ਉਹ ਪ੍ਰੋਡਿਊਸ ਆ, ਖਾਣ ਪੀਣ ਵਾਲੀਆਂ ਸਬਜ਼ੀਆਂ ਨੇ ਅਤੇ ਜਾਂ ਹੋਰ ਸਮਾਨ ਆ। ਮੈਕਸੀਕੋ ਵਾਲੇ ਮਾਰਕੇ ਲੱਗਿਆ ਸਮਾਨ ਤੁਹਾਨੂੰ ਹੁਣ ਬਹੁਤ ਦਿਸ ਰਿਹਾ। ਬ੍ਰਾਜ਼ੀਲ ਤੋਂ ਸਮਾਨ ਬਹੁਤ ਆ ਰਿਹਾ ਆ। ਜਦੋਂ ਟੈਰਿਫ ਲੱਗੇ ਆ, ਅਮਰੀਕਾ ਨੇ ਲਾਏ ਆ, ਤਾਂ ਅਮਰੀਕਾ ਤੋਂ ਵਪਾਰ ਜਿਹੜਾ ਘਟਿਆ ਆ। ਸੋ Canada ਵਾਲੇ ਚਾਹ ਰਹੇ ਸੀਗੇ ਕਿ ਅਸੀਂ ਸਿੱਧੀ ਕੋਈ ਮੈਕਸੀਕੋ ਦੇ ਨਾਲ ਸੰਧੀ ਕਰ ਲਈਏ ਅਤੇ ਉਸ ਹਿਸਾਬ ਦੇ ਨਾਲ ਫਿਰ ਸ਼ਾਇਦ ਸਾਨੂੰ ਹੋਰ ਸੌਖ ਹੋ ਜਾਊਗੀ, ਪਰ ਮੈਕਸੀਕੋ ਦੀ ਰਾਸ਼ਟਰਪਤੀ ਨੇ ਇਸ ਗੱਲ ਤੋਂ ਜਵਾਬ ਦੇ ਦਿੱਤਾ ਆ। ਮੈਕਸੀਕਨ ਪ੍ਰੈਜ਼ੀਡੈਂਟ ਕਲਾਊਡੀਆ ਸ਼ੇਨਬਾਮ ਨੇ ਕਿਹਾ ਕਿ ਪਹਿਲਾਂ ਹੀ ਸਾਡੀ Canada ਦੀ ਸੰਧੀ ਹੈਗੀ ਆ, ਜਿਹੜੀ ਕੁਸਮਾ ਆ, ਜਿਹਦੇ ਵਿੱਚ Canada, ਅਮਰੀਕਾ ਅਤੇ ਮੈਕਸੀਕੋ ਫ੍ਰੀ ਟ੍ਰੇਡ ਐਗਰੀਮੈਂਟ ਆ। ਉਹ ਕਹਿੰਦੇ ਉਹਦੇ ਵਿੱਚ ਇੰਨੇ ਕੁ ਪ੍ਰਬੰਧ ਹੈਗੇ ਆ ਕਿ ਆਪਾਂ ਅਮਰੀਕਾ ਨੂੰ ਬਾਈਪਾਸ ਕਰਕੇ ਵੀ ਸਿੱਧਾ ਸੌਦਾ ਵੇਚ ਸਕਦੇ ਹਾਂ ਇੱਕ ਦੂਜੇ ਨੂੰ, ਇਸ ਕਰਕੇ ਆਪਾਂ ਨੂੰ ਵੱਖਰੀ ਸੰਧੀ ਦੀ ਲੋੜ ਨਹੀਂ ਆ। ਸੋ ਜਿਹੜੇ ਕੈਨੇਡੀਅਨ ਮੰਤਰੀ ਸੀਗੇ, ਉਹ ਇੱਕ ਮੀਟਿੰਗਸ ਕਰ ਰਹੇ ਸੀਗੇ ਮੈਕਸੀਕੋ ਦੇ ਮੰਤਰੀਆਂ ਦੇ ਨਾਲ ਤਾਂ ਕਿ ਇਸ ਸੰਬੰਧੀ ਗਾਹਾਂ ਤੁਰਿਆ ਜਾ ਸਕੇ, ਪਰ ਮੈਕਸੀਕੋ ਦੀ ਰਾਸ਼ਟਰਪਤੀ ਨੇ ਇਹ ਗੱਲ ਇੱਥੇ ਰੋਕ ਦਿੱਤੀ ਆ। ਕਹਿੰਦੇ ਵੀ ਆਪਾਂ ਨੂੰ ਹੋਰ ਸੰਧੀ ਦੀ ਲੋੜ ਨਹੀਂ ਹੈਗੀ ਅਤੇ ਬਾਕੀ ਕਹਿੰਦੇ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮਾਰਕ ਕਾਰਨੀ ਨੂੰ ਫੇਰ ਮਿਲਣਾ ਆ, ਪਰ ਆਪਣੇ ਕੋਲ ਪੁਰਾਣਾ ਐਗਰੀਮੈਂਟ ਹੈਗਾ, ਆਪਾਂ ਉਹਦੇ ਨਾਲ ਹੀ ਵਪਾਰ ਕਰੀ ਚੱਲੀਏ ਤਾਂ ਚੰਗਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਏਅਰ Canada ਦੀ। ਏਅਰ Canada ਜਿਹੜੀ ਹੈ ਜੀ, ਉਹ ਸਟ੍ਰਾਈਕ ਦੇ ਉੱਤੇ ਜਾਣ ਵਾਸਤੇ ਉਹਨਾਂ ਦੇ ਕਰਮਚਾਰੀ ਜਿਹੜੇ ਆ ਪਰ ਤੋੜ ਰਹੇ ਆ। ਦਸ ਹਜ਼ਾਰ ਦੇ ਕਰੀਬ ਕਾਮੇ, ਜਿਨ੍ਹਾਂ ਦੇ ਵਿੱਚ ਫਲਾਈਟ ਅਟੈਂਡੈਂਟਸ ਯਾਨੀ ਕਿ ਪਾਇਲਟ ਅਤੇ ਜਿਹੜੀਆਂ ਏਅਰ ਹੋਸਟੈਸਸ ਅਤੇ ਹੋਰ ਸਟਾਫ ਆ, ਉਹ ਕਹਿ ਰਿਹਾ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਅਤੇ ਇੱਕ ਜਿਹੜੀ ਯੂਨੀਅਨ ਆ ਉਹਨਾਂ ਦੀ, Canadian Union of Public Employees, ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਕਾਨੂੰਨ ਦੇ ਮੁਤਾਬਕ ਫਿਰ ਆਪਾਂ ਦੇਖ ਲਓ ਵੀ ਕਿੰਨੇ ਕੁ ਲੋਕ ਹੜਤਾਲ 'ਤੇ ਜਾਣਾ ਚਾਹੁੰਦੇ ਆ। ਸੋ ਨੜਿਨਵੇਂ ਪੁਆਇੰਟ ਸੱਤ ਪਰਸੈਂਟ ਲਗਭਗ ਸਾਰਿਆਂ ਨੇ ਇਹ ਗੱਲ ਕਹਿ ਦਿੱਤੀ ਆ ਵੀ ਅਸੀਂ ਹੜਤਾਲ 'ਤੇ ਜਾਣ 'ਤੇ ਹੱਕ ਦੇ ਵਿੱਚ ਆ। ਸੋ ਏਅਰ Canada ਦੇ ਜਿਹੜੇ ਕਾਮੇ ਨੇ, ਉਹ ਆਲਰੇਡੀ ਹੱਕ ਦੇ ਵਿੱਚ ਵੋਟਾਂ ਪਾ ਚੁੱਕੇ ਆ ਸਟ੍ਰਾਈਕ ਦੇ, ਤਾਂ ਹੁਣ ਗਾਹਾਂ ਉਹ ਕਿਸੇ ਵੀ ਵੇਲੇ ਨੋਟਿਸ ਦੇ ਸਕਦੇ ਆ ਆਪਣੇ ਜਿਹੜੇ ਅਦਾਰਾ ਆ ਉਹਨੂੰ ਕਿ ਅਸੀਂ ਸਟ੍ਰਾਈਕ 'ਤੇ ਜਾਣਾ ਚਾਹੁੰਦੇ ਹਾਂ, ਨਹੀਂ ਤਾਂ ਸਾਡੀਆਂ ਮੰਗਾਂ ਮੰਨੀਆਂ ਜਾ ਸਕਣ। Canada ਦੇ ਵਿੱਚ ਹਵਾਈ ਸੇਵਾਵਾਂ ਦਾ ਹਾਲ ਕੋਈ ਬਹੁਤਾ ਵਧੀਆ ਪਹਿਲਾਂ ਹੀ ਨਹੀਂ ਹੈਗਾ। ਏਅਰ Canada ਇੱਕ ਵੱਡੀ ਏਅਰਲਾਈਨ ਹੈ ਜਿਹੜੀ ਪੂਰੇ Canada ਦੇ ਵਿੱਚ ਅਤੇ ਬਾਹਰ ਸੇਵਾਵਾਂ ਦਿੰਦੀ ਆ। ਜੇਕਰ ਇਹਦੇ ਕਰਮਚਾਰੀ ਹੜਤਾਲ 'ਤੇ ਜਾਂਦੇ ਆ ਤਾਂ ਇਹਦੇ ਨਾਲ ਕਾਫੀ ਲੋਕ ਪ੍ਰਭਾਵਿਤ ਹੋਣਗੇ। ਦੂਜੇ ਪਾਸੇ Canada ਪੋਸਟ ਜਿਹੜੀ ਪਿਛਲੇ ਸਾਲ ਵੀ ਹੜਤਾਲ 'ਤੇ ਗਈ ਸੀ, ਹੁਣ ਫਿਰ ਉਹਨਾਂ ਦੇ ਕਰਮਚਾਰੀ ਕਹਿ ਰਹੇ ਆ ਕਿ ਸਾਡੇ ਨਾਲ ਡੀਲ ਜਿਹੜੀ ਕੀਤੀ ਗਈ ਸੀ ਉਹਦੇ ਹਿਸਾਬ ਦੇ ਨਾਲ ਸਾਨੂੰ ਰਿਆਇਤਾਂ ਨਹੀਂ ਮਿਲ ਰਹੀਆਂ, ਅਤੇ ਇਸ ਵਾਸਤੇ ਉਹ ਵੀ ਕਹਿੰਦੇ ਆ ਕਿ ਅਸੀਂ ਜਿਹੜੀ ਗੱਲਬਾਤ ਦੇ ਮੇਜ਼ 'ਤੇ ਜਿਹੜੀ ਸਹਿਮਤੀ ਹੋਈ ਆ ਉਹ ਤੋਂ ਪਰੇ ਹੋ ਸਕਦੇ ਹਾਂ, ਕਿਉਂਕਿ ਜਿਹੜੀਆਂ ਮੰਗਾਂ ਸਾਡੀਆਂ ਆ ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਇਸ ਕਰਕੇ ਲੇਬਰ ਮਾਹਰ ਇਹ ਵੀ ਕਹਿ ਰਹੇ ਆ ਕਿ Canada ਪੋਸਟ ਦੇ ਕਰਮਚਾਰੀ ਵੀ ਅੱਗੇ ਚੱਲ ਕੇ ਹੜਤਾਲ 'ਤੇ ਜਾ ਸਕਦੇ ਆ। ਏਅਰ Canada ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਨੇ ਹਜੇ ਕੋਈ ਤਰੀਕ ਨਹੀਂ ਦਿੱਤੀ ਵੀ ਕਿੰਨੀ ਤਰੀਕ ਨੂੰ ਉਹ ਨੋਟਿਸ ਦੇਣਗੇ ਜਾਂ ਹੜਤਾਲ 'ਤੇ ਜਾ ਸਕਦੇ ਆ, ਪਰ ਇਹ ਹੜਤਾਲ ਦੀ ਤਲਵਾਰ, ਚਾਹੇ ਆਪਾਂ ਏਅਰ Canada ਦੀ ਗੱਲ ਕਰ ਲਈਏ, ਚਾਹੇ Canada ਪੋਸਟ ਦੀ ਕਰ ਲਈਏ, ਇਹ ਹੁਣ ਲੋਕਾਂ ਦੇ ਸਿਰ 'ਤੇ ਲਟਕੂਗੀ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟੈਰਿਫਸ ਦੀ। ਅ, ਅਮਰੀਕਾ ਵੱਲੋਂ ਇਸ ਵੇਲੇ ਸਾਰਾ ਧਿਆਨ ਜਿਹੜਾ ਭਾਰਤ 'ਤੇ ਕੇਂਦਰਿਤ ਕੀਤਾ ਜਾ ਰਿਹਾ। ਅ, ਉਹਨਾਂ ਵੱਲੋਂ ਲਗਾਤਾਰ ਦੋਸ਼ ਲਾਏ ਜਾ ਰਹੇ ਆ ਡੋਨਲਡ ਟਰੰਪ ਉਹਨਾਂ ਵੱਲੋਂ, ਅ, ਜਿਹੜੇ ਕਿ ਰਾਸ਼ਟਰਪਤੀ ਆ ਉੱਥੋਂ ਦੇ, ਕਿ ਭਾਰਤ ਨੇ ਅ, ਜਿਹੜੀ ਆ ਵਾਅਦਾ ਖਿਲਾਫੀ ਕੀਤੀ ਆ, ਰੂਸ ਕੋਲੋਂ ਤੇਲ ਖਰੀਦਿਆ, ਚੋਰੀ ਖਰੀਦਿਆ ਤੇ ਉਹਦੇ ਨਾਲ ਇੱਕ ਤਰੀਕੇ ਦੇ ਨਾਲ ਇੱਕ ਸੌ ਸੱਤਰ ਬਿਲੀਅਨ ਡਾਲਰ ਦਾ ਰੂਸ ਨੂੰ ਫਾਇਦਾ ਹੋਇਆ। ਉਸ ਪੈਸੇ ਦੇ ਨਾਲ ਰੂਸ ਨੇ ਹਥਿਆਰ ਖਰੀਦ ਕੇ ਯੂਕਰੇਨ 'ਤੇ ਬੰਬ ਸਿੱਟੇ ਆ, ਲੋਕ ਮਾਰੇ ਆ ਤੇ ਇਹ ਕਹਿ ਲਈਏ ਕਿ ਭਾਰਤ ਨੇ ਸਿੱਧੇ ਤੌਰ ਦੇ ਉੱਤੇ ਯੂਕਰੇਨੀ ਲੋਕਾਂ ਨੂੰ ਮਰਵਾਉਣ ਵਾਸਤੇ ਫੰਡਿੰਗ ਕੀਤੀ ਹੈ। ਸੋ ਭਾਰਤ ਜਿਹੜਾ ਆ ਉਹ ਅ, ਝੁਕ ਨਹੀਂ ਸੀ ਰਿਹਾ ਹਾਲੇ। ਇਸ ਵਾਸਤੇ ਪਹਿਲਾਂ ਪੱਚੀ ਪਰਸੈਂਟ ਟੈਰਿਫ ਲਾਏ ਗਏ ਸੀ, ਹੁਣ ਟੈਰਿਫ ਵਧਾ ਕੇ ਪੰਜਾਹ ਫੀਸਦੀ ਕਰ ਦਿੱਤੇ ਗਏ ਆ। ਤੇ ਭਾਰਤ ਉਲਟਾ ਜਿਹੜਾ ਆ ਅਮਰੀਕਾ ਨੂੰ ਕਹਿ ਰਿਹਾ ਕਿ ਜੇਕਰ ਤੁਸੀਂ ਰੂਸ ਤੋਂ ਸਮਾਨ ਖਰੀਦ ਸਕਦੇ ਆ, ਯੂਰਪੀਅਨ ਯੂਨੀਅਨ ਖਰੀਦ ਸਕਦੀ ਆ, ਤਾਂ ਫਿਰ ਅਸੀਂ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਤੇਲ ਕਿਉਂ ਨਹੀਂ ਖਰੀਦ ਸਕਦੇ? ਜਦੋਂ ਕਿ ਸੱਚਾਈ ਇਹ ਹੈ ਕਿ ਜਿਹੜਾ ਤੇਲ ਖਰੀਦਿਆ ਗਿਆ ਉਹ ਭਾਰਤੀ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਨਹੀਂ, ਅੰਬਾਨੀ ਦਾ ਢਿੱਡ ਭਰਨ ਲਈ ਅ, ਜਿਹੜਾ ਖਰੀਦਿਆ ਗਿਆ। ਅੰਬਾਨੀ ਵੱਲੋਂ ਉਹ ਖਰੀਦਿਆ ਗਿਆ ਰਸ਼ੀਅਨ ਕਰੂਡ ਆਇਲ ਭਾਰਤ ਦੇ ਵਿੱਚ ਨਹੀਂ ਵੇਚਿਆ ਗਿਆ, ਨਾ ਹੀ ਕੀਮਤਾਂ ਘਟਾਈਆਂ ਗਈਆਂ, ਬਲਕਿ ਉਹਨੂੰ ਰਿਫਾਈਨ ਕਰਕੇ ਹੋਰ ਮੁਲਕਾਂ ਨੂੰ ਵੇਚਿਆ ਗਿਆ ਤੇ ਅਠਾਹਠ ਸੌ ਪੰਜਾਹ ਕਰੋੜ ਰੁਪਏ ਸਾਲਾਨਾ ਅ, ਬਣਾਏ ਗਏ ਆ। ਸੋ ਇਸ ਮਾਮਲੇ ਦੇ ਉੱਤੇ ਹੁਣ ਕਾਫੀ ਅ, ਜਿਹੜੀ ਇਹ ਟਸਲ ਬਣੀ ਹੋਈ ਹੈ ਜੀ। ਉਹੀ ਲੋਕ ਜਿਹੜੇ ਕਿ ਪਹਿਲਾਂ ਟਰੰਪ ਦੇ ਵਾਸਤੇ ਯੱਗ ਕਰਦੇ ਸੀ, ਹਵਨ ਕਰਦੇ ਸੀ, ਉਹਦੀ ਜਿੱਤ ਵਾਸਤੇ ਅਰਦਾਸਾਂ ਕਰਦੇ ਸੀਗੇ, ਅਬ ਕੀ ਬਾਰ ਟਰੰਪ ਸਰਕਾਰ ਦੇ ਨਾਅਰੇ ਦਿੰਦੇ ਸੀਗੇ, ਉਹੀ ਹੁਣ ਟਰੰਪ ਦੀਆਂ ਫੋਟੋਆਂ ਦੇ ਉੱਤੇ ਅ, ਜੁੱਤੀਆਂ ਦੇ ਹਾਰ ਪਾ ਰਹੇ ਆ। ਇੱਥੋਂ ਤੱਕ ਕਿ ਟਰੰਪ ਨੂੰ ਸਰਾਪ ਦਿੱਤੇ ਜਾ ਰਹੇ ਆ। ਜਿਹੜੀਆਂ ਭਾਰਤ ਤੋਂ ਆ ਰਹੀਆਂ ਮੀਡੀਆ ਰਿਪੋਰਟਾਂ, ਉਹਨਾਂ ਦੇ ਮੁਤਾਬਕ ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਗਸਤ ਦੇ ਅਖੀਰ 'ਚ ਚੀਨ ਜਾ ਸਕਦੇ ਆ। ਉੱਥੇ ਉਹ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਅਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਸਾਂਝੀ ਮੁਲਾਕਾਤ ਕਰ ਸਕਦੇ ਆ ਜੀ। ਹੁਣ ਦੂਜੇ ਪਾਸੇ ਜੇ ਦੇਖੀਏ, ਚੀਨ ਨੇ ਕਿਹੜਾ ਢਿੱਲ ਕੀਤੀ ਹੋਈ ਆ? ਚੀਨ ਨੇ ਪਿਛਲੇ ਦਹਾਕਿਆਂ ਦੇ ਵਿੱਚ ਭਾਰਤ ਦਾ ਹਜ਼ਾਰਾਂ ਵਰਗ ਮੀਲ ਇਲਾਕਾ ਅ, ਜਿਹੜਾ ਕੁੱਟ ਕੇ ਨੱਪਿਆ ਹੋਇਆ। ਹਾਲਾਂ ਵੀ ਉਹ ਅਰੁਣਾਚਲ ਪ੍ਰਦੇਸ਼ ਦੇ ਉੱਤੇ ਆਪਣਾ ਹੱਕ ਦੱਸਦੇ ਆ, ਲਦਾਖ ਦੇ ਉੱਤੇ ਆਪਣਾ ਹੱਕ ਦੱਸ ਦੱਸਦੇ ਆ। ਤੇ ਹਾਲ ਹੀ ਦੇ ਵਿੱਚ ਜਿਹੜੀ ਭਾਰਤ ਪਾਕਿਸਤਾਨ ਜੰਗ ਹੋਈ ਆ, ਉਹਦੇ ਚੀਨ ਨੇ ਆਪਣੀ ਟੈਕਨੋਲੋਜੀ ਵਰਤ ਕੇ ਭਾਰਤ ਦੇ ਜਹਾਜ਼ ਸੁਟਵਾਏ ਆ ਤੇ ਇਹ ਗੱਲ ਜਿਹੜੀ ਆ ਦੁਨੀਆ ਪੱਧਰ ਦੇ ਉੱਤੇ ਜ਼ਾਹਰ ਆ। ਤੇ ਚੀਨ ਭਾਰਤੀ ਮੰਡੀ ਦੇ ਉੱਤੇ ਵੀ ਪੂਰੀ ਤਰ੍ਹਾਂ ਕਾਬਜ਼ ਹੋ ਚੁੱਕਾ ਆ, ਕਿਉਂਕਿ ਜਿਹੜਾ ਭਾਰਤੀ ਵਪਾਰੀ ਆ ਉਹ ਦੂਜਿਆਂ ਨੂੰ ਦੇਸ਼ ਧਰੋਹੀ ਕਹਿੰਦਾ, ਪਰ ਸਭ ਤੋਂ ਵੱਡਾ ਦੇਸ਼ ਧਰੋਹੀ ਉਹ ਖੁਦ ਆ, ਅ, ਕਿਉਂਕਿ ਉਹ ਚੀਨ ਦਾ ਬਣਿਆ ਹੋਇਆ ਸਮਾਨ ਖਰੀਦਦਾ ਆ। ਜਿਹੜੀ ਭਾਰਤ ਵਿੱਚ ਲੋਕਲ ਮੈਨੂਫੈਕਚਰਿੰਗ ਹੁੰਦੀ ਸੀਗੀ, ਉਹ ਬੰਦ ਕਰਕੇ ਚੀਨ ਤੋਂ ਹਰੇਕ ਸਮਾਨ ਲਿਆ ਜਾ ਰਿਹਾ ਆ, ਚਾਹੇ ਉਹ ਵੱਡੇ ਪੱਧਰ ਤੇ ਸਟੀਲ ਆ, ਚਾਹੇ ਡੱਬੇ ਆ। ਇੱਥੋਂ ਤੱਕ ਕਿ ਪਟੇਲ ਦੀ ਮੂਰਤੀ ਚੀਨ ਤੋਂ ਬਣਵਾਈ ਆ ਜੀ। ਹੋਲੀ ਵਾਸਤੇ ਪਿਚਕਾਰੀਆਂ, ਦੀਵਾਲੀ ਵਾਸਤੇ ਪਟਾਕੇ, ਜਿਹੜੀ ਘਰੇਲੂ ਮੈਨੂਫੈਕਚਰਿੰਗ ਸੀ ਇੰਡੀਆ ਦੀ, ਉਹ ਵੀ ਚੀਨ ਤੋਂ ਮੰਗਵਾਈ ਜਾ ਰਿਹਾ ਸਾਰਾ ਸਮਾਨ। ਸੋ ਇਸ ਤਰੀਕੇ ਦੇ ਨਾਲ ਦੋਨੇ ਹੱਥੀਂ ਕਸੂਤੇ ਫਸੇ ਹੋਏ ਆ। ਇੱਧਰੋਂ ਅਮਰੀਕਾ ਛੱਤਰ ਖੋਲ੍ਹੀ ਫਿਰਦਾ, ਚੀਨ ਵਾਲੇ ਪਹਿਲਾਂ ਫੇਰ ਕੇ ਹਟੇ ਆ। ਭਾਰਤ ਮਾਤਾ ਨੂੰ ਸਮਝ ਨਹੀਂ ਲੱਗਦਾ ਕਿ ਕਿੱਧਰ ਜਾਈਏ ਜੀ। ਸੋ ਅਮਰੀਕਾ ਦੇ ਵੱਲੋਂ ਹੋਰ ਚੂੜੀ ਕੱਸੀ ਜਾਣੀ ਆ, ਇਸ ਗੱਲ ਦੀ ਅਸੀਂ ਪੇਸ਼ਨਗੋਈ ਕਰਦੇ ਹਾਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੰਬਾਨੀ ਅਤੇ ਅਡਾਨੀ ਦੇ ਉੱਤੇ ਵੀ ਅਮਰੀਕਨ ਕਾਰਵਾਈ ਕਰ ਸਕਦੇ ਆ। ਸੋ ਜਿਸ ਤਰੀਕੇ ਦੇ ਨਾਲ ਅਡਾਨੀ ਨੇ ਕੁਝ ਅਹੁਦੇ ਛੱਡੇ ਆ, ਉਹ ਤੋਂ ਇਹ ਗੱਲ ਜ਼ਾਹਰ ਹੋ ਰਹੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਚੂੜੀ ਕੱਸ ਹੋਣੀ ਹੋਣੀ ਆ, ਕਿਉਂਕਿ ਉਹ ਦੋ ਤੋਤੇ ਆ ਜਿਨ੍ਹਾਂ ਦੇ ਵਿੱਚ ਭਾਰਤ ਮਾਤਾ ਦੀ ਜਾਨ ਹੈਗੀ ਆ। ਇਸ ਦੇ ਨਾਲ ਹੀ ਐਚ ਵਨ ਬੀ ਵੀਜ਼ੇ ਦੀ ਗੱਲ ਕਰ ਲਈਏ, ਵਰਕ ਪਰਮਿਟ ਦੇ ਉੱਤੇ ਆਏ ਹੋਏ ਟੈਕਨੀਕਲ ਕਾਮੇ, ਉਹਨਾਂ ਦੇ ਉੱਤੇ ਚੂੜੀ ਕੱਸੀ ਜਾ ਚੁੱਕੀ ਹੈ। ਉਹਨਾਂ ਨੂੰ ਇਹ ਕਿਹਾ ਜਾ ਚੁੱਕਾ ਵੀ ਤੁਸੀਂ ਵਾਪਸ ਭਾਰਤ ਜਾ ਕੇ ਆਪਣੇ ਵਰਕ ਪਰਮਿਟ ਰੀਨਿਊ ਕਰਾਓ, ਅੰਬੈਸੀਆਂ ਦੇ ਵਿੱਚ ਇੰਟਰਵਿਊਜ਼ ਦਿਓ, ਜਿਹਨਾਂ ਨੂੰ ਕਿ ਕਈ ਮਹੀਨੇ ਲੱਗ ਸਕਦੇ ਆ। ਸੋ ਕੁੱਲ ਮਿਲਾ ਕੇ ਅਮਰੀਕਾ ਦੇ ਵਿੱਚ ਇੱਕ ਮਾਹੌਲ ਇਹੋ ਜਿਹਾ ਸਿਰਜਿਆ ਜਾ ਰਿਹਾ ਮੈਗਾ ਸਮਰਥਕਾਂ ਵੱਲੋਂ, ਜਿਹਦੇ ਵਿੱਚ ਭਾਰਤੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪਬਲਿਕਲੀ ਸੋਸ਼ਲ ਮੀਡੀਆ ਦੇ ਉੱਤੇ ਸ਼ੇਮਿੰਗ ਕੀਤੀ ਜਾ ਰਹੀ ਆ। ਤੁਸੀਂ ਦੇਖੋਗੇ ਕਿ ਦੇਖ ਰਹੇ ਹੋਵੋਗੇ ਕਿ ਇਸ ਸਮੇਂ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਅਮਰੀਕਾ ਤੋਂ ਅਜਿਹੀਆਂ ਆਉਂਦੀਆਂ ਜਿਹਦੇ ਵਿੱਚ ਕਿਤੇ ਨਾ ਕਿਤੇ ਭਾਰਤੀ ਹੋਣਗੇ। ਕਿਤੇ ਭਾਰਤੀ ਨੇ ਕਿਸੇ ਨੇ ਬੱਚੇ ਨਾਲ ਛੇੜਖਾਨੀ ਕਰਤੀ, ਕਿਤੇ ਉਹਨੇ ਟੈਕਸ ਦੇ ਪੈਸੇ ਮਾਰ ਲਏ, ਕਿਤੇ ਉਹਨੇ ਟੈਲੀਫੋਨ ਕਾਲਿੰਗ ਦੇ ਰਾਹੀਂ ਕਿਸੇ ਬਜ਼ੁਰਗ ਨੂੰ ਲੁੱਟ ਲਿਆ, ਕਿਸੇ ਡਾਕਟਰ ਨੇ ਵੱਧ ਬਿਲਿੰਗ ਕਰ ਦਿੱਤੀ, ਕਿਸੇ ਡਾਕਟਰ ਨੇ ਕੋਈ ਸਰੀਰਕ ਛੇੜਖਾਨੀ ਕਰ ਦਿੱਤੀ। ਸੋ ਜਿਹੜੀਆਂ ਭਾਰਤੀਆਂ ਨਾਲ ਸੰਬੰਧਿਤ ਖਬਰਾਂ ਆ, ਉਹ ਬਹੁਤ ਪ੍ਰਮੁੱਖ ਤੌਰ ਦੇ ਉੱਤੇ ਛਾਇਆ ਹੋ ਰਹੀਆਂ ਆ, ਛਪ ਰਹੀਆਂ ਆ, ਪ੍ਰਕਾਸ਼ਿਤ ਹੋ ਰਹੀਆਂ ਆ, ਬਰੋਡਕਾਸਟ ਹੋ ਰਹੀਆਂ ਆ। ਉਹਦਾ ਇੱਕੋ ਇੱਕ ਮਕਸਦ ਜਿਹੜਾ ਉਹ ਇਹੀ ਆ ਕਿ ਮੈਗਾ ਸਮਰਥਕ ਜਿਹੜੇ ਆ ਉਹ ਭਾਰਤੀਆਂ ਦੀ ਅਸਲੀਅਤ ਹੋਰਾਂ ਅਮਰੀਕਨਾਂ ਨੂੰ ਦਿਖਾ ਰਹੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਭਾਰਤੀ ਪ੍ਰੋਫੈਸ਼ਨਲ ਨੇ, ਖਾਸ ਕਰਕੇ ਡਾਕਟਰ ਨੇ, ਉਹਨਾਂ ਸੰਬੰਧੀ ਤੁਸੀਂ ਹੋਰ ਵੱਡੀਆਂ ਵੱਡੀਆਂ ਖਬਰਾਂ ਦੇਖਣ ਸੁਣਨ ਨੂੰ ਜਿਹੜਾ ਆ ਦੇਖੋਗੇ ਜੀ। ਤੇ ਹੁਣ ਇੰਗਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਬੋਰਿਸ ਜੌਨਸਨ, ਉਹਨਾਂ ਨੇ ਵੀ ਟਰੰਪ ਦੀ ਤਾਰੀਫ ਕੀਤੀ ਆ। ਉਹ ਕਹਿੰਦੇ ਟਰੰਪ ਇੱਕ ਬਹੁਤ ਧੜੱਲੇਦਾਰ ਆਗੂ ਆ, ਬੜਾ ਦਲੇਰ ਆ, ਤੇ ਜਿਸ ਤਰੀਕੇ ਦੇ ਨਾਲ ਉਹਨੇ ਪੁਤਿਨ ਦੀ ਜਿਹੜੀ ਜ਼ਹਿਰੀਲੀ ਜੰਗ ਨੂੰ ਰੋਕਣ ਵਾਸਤੇ ਉਹਦੇ ਮਿੱਤਰਾਂ ਦੇ ਉੱਤੇ ਨਮਦੇ ਕੱਸੇ ਆ, ਉਹ ਵਾਕਿਆ ਹੀ ਸ਼ਲਾਘਾਯੋਗ ਆ। ਸੋ ਕੁੱਲ ਮਿਲਾ ਕੇ ਇਹ ਗੱਲ ਕਿੱਧਰ ਨੂੰ ਜਾਣੀ ਆ, ਇਹਦੇ ਬਾਰੇ ਹਜੇ ਕਿਸੇ ਨੂੰ ਪਤਾ ਨਹੀਂ ਕਿ ਭਾਰਤ ਹੁਣ ਚੀਨ ਮੂਹਰੇ ਝੁਕੂਗਾ ਜਾਂ ਅਮਰੀਕਾ ਮੂਹਰੇ ਝੁਕੂਗਾ, ਪਰ ਇੱਕ ਮੂਹਰੇ ਝੁਕਣਾ ਪੈਣਾ ਜੀ। ਤੇ ਇਸ ਦੇ ਨਾਲ ਹੀ ਜਿਵੇਂ ਭਾਰਤੀ ਕਰਦੇ ਹੁੰਦੇ ਆ, ਸਦੀਆਂ ਤੋਂ ਪਰੰਪਰਾ ਚੱਲੀ ਆਉਂਦੀ ਆ, ਬਾਬਰ ਹੋਣਾਂ ਵੇਲੇ ਵੀ, ਮੁਹੰਮਦ ਤੁਗਲਕ ਹੋਣਾਂ ਵੇਲੇ ਵੀ, ਉਦੋਂ ਪਹਿਲਾਂ ਜਿਹੜੇ ਹਮਲਾਵਰ ਆਏ ਉਹ ਵੀ ਸਰਾਪ ਦਿੱਤੇ ਜਾਂਦੇ ਆ ਵੀ ਅੰਨ੍ਹੇ ਹੋ ਜਾਣੇ ਆ ਜੀ, ਅੱਧਾਂ ਹੋ ਜਾਣੀਆਂ। ਸੋ ਹੁਣ ਕੀ ਹੋ ਰਿਹਾ ਕਿ ਭਾਰਤੀ ਜਿਹੜੇ ਆ ਜੀ ਉਹ ਸੋਸ਼ਲ ਮੀਡੀਆ ਦੇ ਉੱਤੇ ਟਰੰਪ ਨੂੰ ਸਰਾਪ ਦੇ ਰਹੇ ਆ। ਇਹ ਕਹਿ ਰਹੇ ਆ ਕਿ ਭੁਚਾਲ ਆਉਣਾ ਅਮਰੀਕਾ ਦੇ ਵਿੱਚ, ਬਚਣਾ ਕੁਛ ਨਹੀਂ ਇੱਥੇ ਹੈਗਾ, ਕੈਲੀਫੋਰਨੀਆ ਦੇ ਵਿੱਚ ਤਾਂ ਭੁਚਾਲ ਆਇਆ ਲਵੋ। ਹਾਲਾਂਕਿ ਸਭ ਨੂੰ ਪਤਾ ਵੀ ਕੈਲੀਫੋਰਨੀਆ ਜਿਹੜਾ ਆ ਉਹ ਪਹਿਲਾਂ ਹੀ ਭੁਚਾਲ ਖੇਤਰ ਆ, ਉੱਥੇ ਕਿਸੇ ਵੀ ਵੇਲੇ ਕੈਲੀਫੋਰਨੀਆ, ਓਰੀਗਨ, ਈਵਨ ਬ੍ਰਿਟਿਸ਼ ਕੋਲੰਬੀਆ 'ਚ ਭੁਚਾਲ ਆ ਸਕਦਾ, ਕਿਉਂਕਿ ਪਲੇਟਾਂ ਜਿਹੜੀਆਂ ਭਿੜ ਰਹੀਆਂ। ਨਿਊਯਾਰਕ ਕਹਿੰਦੇ ਤਬਾਹ ਹੋ ਜਾਣਾ, ਭੁਚਾਲ ਆ ਜਾਣਾ ਉੱਥੇ। ਸਰਾਪ ਦਿੱਤੇ ਜਾ ਰਹੇ ਆ ਵੀ ਅਮਰੀਕਾ ਦਾ ਬਚਣਾ ਕੱਖ ਨਹੀਂ। ਇੱਕ ਕੇ ਗੋਪਾਲ ਨਾਂ ਦਾ ਪੰਡਤ ਆ, ਉਹਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਡੋਨਲਡ ਟਰੰਪ ਬਾਰਾਂ ਅਗਸਤ ਵੀਹ ਸੌ ਪੱਚੀ ਨੂੰ, ਯਾਨੀ ਕਿ ਅਗਲੇ ਹਫ਼ਤੇ ਮੰਗਲਵਾਰ ਨੂੰ ਹੀ ਸਵੇਰੇ ਸੱਤ ਵੱਜ ਕੇ ਚਾਲੀ ਮਿੰਟ ਤੋਂ ਪਹਿਲਾਂ ਪਹਿਲਾਂ ਵਾਈਟ ਹਾਊਸ ਚੋਂ ਨਿਕਲ ਗਿਆ ਤਾਂ ਸਮਝੋ ਬਚ ਗਿਆ, ਅਦਰਵਾਈਜ਼ ਨਹੀਂ ਬਚਦਾ ਜੀ। ਸੋ ਹੁਣ ਇਹੋ ਜਿਹੀਆਂ ਭਵਿੱਖਬਾਣੀਆਂ ਵੀ ਕੀਤੀਆਂ ਜਾ ਰਹੀਆਂ ਆ। ਸੋ ਮਤਲਬ ਕਿ ਜਦੋਂ ਹੁਣ ਪਹਿਲਾਂ ਢੋਲ ਢਮੱਕੇ, ਉਹਦੇ ਵਾਸਤੇ ਹਵਨ, ਅਬ ਕੀ ਬਾਰ ਟਰੰਪ ਸਰਕਾਰ, ਜੱਫੀਆਂ, ਤੇ ਹੁਣ ਜਦੋਂ ਵਿਗੜੀ ਆ ਜੀ ਤਾਂ ਫਿਰ ਹੁਣ ਸਰਾਪ ਵੀ ਦਿੱਤੇ ਜਾ ਰਹੇ ਆ ਤੇ ਉਹਦਾ ਮਾੜਾ ਸੋਚਿਆ ਜਾ ਰਿਹਾ, ਬਲਕਿ ਇਕੱਲੇ ਟਰੰਪ ਦਾ ਨਹੀਂ, ਸਾਰੇ ਅਮਰੀਕਾ ਦਾ। ਇਸ ਦੇ ਨਾਲ ਹੀ ਗੱਲਬਾਤ ਕਰੀਏ ਜੀ ਲੈਂਡ ਪੂਲਿੰਗ ਨੀਤੀ ਦੀ, ਭਗਵੰਤ ਮਾਨ ਦੀ, ਕੇਜਰੀਵਾਲ ਦੀ Punjab ਨੂੰ ਲੁੱਟਣ ਦੀ ਨੀਤੀ ਲੋਕਾਂ ਨੂੰ ਜੇ ਸਮਝ ਆ ਗਈ, ਲੋਕ ਵਿਰੋਧ ਕਰਨ ਲੱਗ ਪਏ। ਲੋਕਾਂ ਨੇ ਪਿੰਡਾਂ ਵਿੱਚ ਗਏ ਲੀਡਰਾਂ ਦਾ ਵਿਰੋਧ ਕੀਤਾ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਆਪਣੇ ਕਾਰਕੁਨ ਆਗੂ ਜਿਹੜੇ ਆ ਉਹ ਵਿਰੋਧ ਕਰਨ ਲੱਗ ਪਏ। ਇੱਥੋਂ ਦਾ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਉਹਨਾਂ ਨੇ ਇੱਕ ਪੋਸਟ ਦੇ ਹੇਠਾਂ ਕਮੈਂਟ ਕਰਤਾ ਵੀ ਮੈਂ ਤਾਂ ਆਪ ਇਹਦਾ ਵਿਰੋਧ ਕਰਦਾ। ਹੋਰ ਬਹੁਤ ਸਾਰੇ ਆਗੂ ਖੁੱਲ੍ਹ ਕੇ ਟਵੀਟ ਕਰ ਗਏ, ਪੋਸਟਾਂ ਪਾ ਗਏ। ਹੁਣ ਕੀ ਹੋਇਆ ਕਿ ਇਹ ਜਿਹੜੀ ਲੈਂਡ ਪੂਲਿੰਗ ਵਾਲੀ ਨੀਤੀ ਆ, ਉਹ ਜੀ ਦਾ ਜੰਜਾਲ ਬਣ ਚੁੱਕੀ ਆ ਭਗਵੰਤ ਮਾਨ ਕੇਜਰੀਵਾਲ ਦੇ ਵਾਸਤੇ। ਇੱਕ ਪਾਸੇ ਪੈਸੇ ਚਾਹੀਦੇ ਆ ਗਾਂਹ ਚੋਣਾਂ ਲੜਨ ਵਾਸਤੇ, ਸਕੀਮ ਇਹੀ ਲੜਾਈ ਸੀਗੀ ਕਿ ਇੱਥੋਂ ਪੈਸੇ ਇਕੱਠੇ ਕਰਾਂਗੇ, ਗਾਹਾਂ ਚੋਣਾਂ ਲੜਾਂਗੇ, ਪਰ ਉਹ ਸੂਤ ਨਹੀਂ ਜੀ ਆ ਰਿਹਾ। ਦੂਜੇ ਪਾਸੇ ਕਿਸਾਨ ਅਤੇ ਕੁਝ ਸਮਾਜਿਕ ਕਾਰਕੁਨ ਹਾਈ ਕੋਰਟ ਗਏ ਸੀ ਵੀ ਇਹ ਪਾਲਿਸੀ ਜਿਹੜੀ ਆ ਲੋਕ ਵਿਰੋਧੀ ਆ, ਤੇ Punjab ਐਂਡ ਹਰਿਆਣਾ ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਦੇ ਉਲਟ ਫੈਸਲਾ ਦਿੰਦਿਆਂ ਲੈਂਡ ਪੂਲਿੰਗ ਪਾਲਿਸੀ ਵੀਹ ਸੌ ਪੱਚੀ ਦੇ ਉੱਤੇ ਆਰਜ਼ੀ ਰੋਕ ਲਾ ਦਿੱਤੀ ਹੈ ਤੇ Punjab ਸਰਕਾਰ ਨੂੰ ਕਿਹਾ ਕਿ ਉਹ ਆਪਣਾ ਜਵਾਬੀ ਦਾਅਰਾ ਦਾਅਵਾ ਜਿਹੜਾ ਪੇਸ਼ ਕਰਨ ਅਦਾਲਤ ਦੇ ਵਿੱਚ, ਤਾਂ ਕਿ ਪਤਾ ਲੱਗ ਸਕੇ ਕਿ ਤੁਹਾਡਾ ਆਪਣਾ ਕੀ ਕਹਿਣਾ ਆ। ਸੋ ਉਸ ਸਮੇਂ ਤੱਕ ਇਹ ਲੈਂਡ ਪੂਲਿੰਗ ਨੀਤੀ ਦੇ ਉੱਤੇ ਰੋਕ ਲੱਗ ਗਈ ਆ। ਸੋ ਵੈਸੇ ਹੀ ਜੇਕਰ ਹਾਈ ਕੋਰਟ ਨੇ ਕੰਮ ਕੀਤਾ ਆ, ਫੈਸਲਾ ਕੀਤਾ ਆ, ਇਹ ਭਗਵੰਤ ਮਾਨ ਦੇ ਭਲੇ ਵਿੱਚ ਜਾਂਦਾ, ਕੇਜਰੀਵਾਲ ਦੇ ਭਲੇ ਵਿੱਚ ਜਾਂਦਾ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਨਹੀਂ ਸੀਗੀ, ਇਹ ਲੈਂਡ ਲੂਟਿੰਗ ਪਾਲਿਸੀ ਸੀਗੀ, ਜ਼ਮੀਨ ਲੁੱਟਣ ਦੀ ਗੱਲ ਸੀਗੀ। ਇਹਦੇ ਵਿੱਚ ਹੁਣ ਆਮ ਆਦਮੀ ਪਾਰਟੀ ਦਾ ਫਾਇਦਾ ਆ, ਕਿਉਂਕਿ ਜੇਕਰ ਇਹ ਨਾ ਹਟਦੇ ਪਿੱਛੇ, ਹੁਣ ਤਾਂ ਬਹਾਨਾ ਲਾ ਦੋਗੇ ਵੀ ਹਾਈ ਕੋਰਟ ਨੇ ਠਾ ਦਿੱਤਾ। ਸੋ ਜੇਕਰ ਇਹ ਨਾ ਹਟਦੇ ਫਿਰ ਲੋਕਾਂ ਨੇ ਉਠਾਉਣੇ ਸੀਗੇ, ਕਿਉਂਕਿ ਭਗਵੰਤ ਮਾਨ ਦੇ ਆਪਣੇ ਕਹਿਣ ਵਾਂਗ ਲੋਕ ਹੱਥਾਂ 'ਚ ਤੁੱਕੀ ਫਿਰਦੇ ਆ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ Punjab ਪੁਲਿਸ ਦੀ ਨਿਰਦੈਤਾ ਦੀ। ਵੈਸੇ ਤਾਂ ਕੋਈ ਨਾ ਕੋਈ ਖਬਰ ਆਉਂਦੀ ਰਹਿੰਦੀ ਹੈ ਪਿਛਲੇ ਤੀਹ ਪੈਂਤੀ ਸਾਲ ਤੋਂ ਲੈ ਕੇ ਹੁਣ ਤੱਕ ਵੀ ਕੋਈ ਨਾ ਕੋਈ ਕਰਤੂਤ ਇਹ ਕਰਦੇ ਰਹਿੰਦੇ ਆ। ਅੱਜ ਜਿਹੜੀ ਇਹਨਾਂ ਨੇ ਕਰਤੂਤ ਕੀਤੀ ਹੈ, ਇੱਕ ਪੱਤਰਕਾਰ ਦੀ ਕੁੱਟਮਾਰ ਕੀਤੀ ਹੈ। ਪੱਤਰਕਾਰ ਦਾ ਕਸੂਰ ਸਿਰਫ ਇੰਨਾ ਸੀਗਾ ਕਿ ਉਹਨੇ ਪੁੱਛ ਲਿਆ ਵੀ ਤੁਸੀਂ ਇਸੇ ਸ਼ਹਿਰ ਦੇ ਹੀ ਆ, ਇੱਥੋਂ ਦੇ ਪੁਲਿਸ ਮੁਲਾਜ਼ਮ ਹੀ ਆ। ਸੋ ਬਠਿੰਡਾ ਪੁਲਿਸ ਦੇ ਦੋ ਸਬ ਇੰਸਪੈਕਟਰ, ਇੱਕ ਵਰਦੀ ਵਿੱਚ ਸੀਗਾ ਤੇ ਇੱਕ ਬਿਨਾਂ ਵਰਦੀ ਤੋਂ ਸੀ। ਇਹ ਬਟਾਲੇ ਡਿਊਟੀ ਲਾ ਕੇ ਆਏ ਸੀਗੇ, ਉੱਥੇ ਇਹਨਾਂ ਨੇ ਕੰਮ ਕਰਨਾ ਸੀਗਾ। ਉੱਥੋਂ ਦੇ ਲੋਕਲ ਪੱਤਰਕਾਰ ਬਲਵਿੰਦਰ ਭੱਲਾ ਨੇ ਸਿਰਫ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਬਟਾਲਾ ਪੁਲਿਸ ਦੇ ਮੁਲਾਜ਼ਮ ਲੱਗਦੇ ਨਹੀਂ, ਜਿਹੜੇ ਲੋਕਲ ਮੁਲਾਜ਼ਮ ਆ ਉਹਨਾਂ ਦੇ ਬਾਰੇ ਤਾਂ ਅਸੀਂ ਦੇਖਦੇ ਪੜ੍ਹਦੇ ਰਹਿੰਦੇ ਹਾਂ ਵੀ ਤੁਸੀਂ ਕਿੱਥੋਂ ਹੈਗੇ ਆ। ਸੋ ਇੰਨੀ ਗੱਲ ਕਹਿਣ ਦੀ ਦੇਰ ਸੀਗੀ ਕਿ ਉਹਨਾਂ ਦੀ ਕਾਫੀ ਕੁੱਟਮਾਰ ਕੀਤੀ ਗਈ ਹੈ, ਸ਼ਰੇਆਮ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਬਾਜ਼ਾਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਕੁੱਟਿਆ ਜੀ। ਸੋ ਪੱਤਰਕਾਰ ਦੀ ਕੁੱਟਮਾਰ ਕਰਨ ਵਾਲੇ ਦੋਵੇਂ ਪੁਲਿਸ ਮੁਲਾਜ਼ਮ ਜਿਹੜੇ ਤੁਸੀਂ ਦੇਖ ਰਹੇ ਆ, ਇੱਕ ਪੂਰਾ ਵਰਦੀ ਦੇ ਵਿੱਚ ਆ, ਦੂਜੇ ਦੇ ਵਰਦੀ ਨਹੀਂ ਪਾਈ ਹੋਈ। ਸੋ ਪਾਣੀ ਦੇ ਵਿੱਚ ਤੱਕ ਡੋਬਣ ਦੀ ਕੋਸ਼ਿਸ਼ ਉਹਨੂੰ ਕੀਤੀ ਗਈ ਹੈ ਤੇ ਉਹਦਾ ਮੂੰਹ ਪਾਣੀ ਵਿੱਚ ਥੱਲੇ ਕਰਕੇ ਬਾਅਦ 'ਚ ਇਹ ਚਲੇ ਗਏ ਆ। ਸੋ ਬਟਾਲਾ ਦੇ ਵਿੱਚ ਪੱਤਰਕਾਰ ਬਲਵਿੰਦਰ ਕੁਮਾਰ ਭੱਲਾ ਦੀ ਜਿਹੜੀ ਇਹ ਕੁੱਟਮਾਰ ਦਾ ਮਾਮਲਾ, ਇਹ ਬਾਅਦ 'ਚ ਵੀਡੀਓ ਜਾਰੀ ਹੋਣ ਤੋਂ ਬਾਅਦ ਕਾਫੀ ਭਖ ਗਿਆ। ਜਿਹੜੇ ਹੋਰ ਪੱਤਰਕਾਰ ਰਹੇ ਨੇ, ਹੋਰ ਪੱਤਰਕਾਰ ਭਾਈਚਾਰਾ ਆ, ਉਹਨਾਂ ਨੇ ਮੰਗ ਕੀਤੀ ਕਿ ਇਹਨਾਂ ਦੋਹਾਂ ਪੁਲਿਸ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੋ ਸਬ ਇੰਸਪੈਕਟਰ ਸਰਜੀਤ ਕੁਮਾਰ ਅਤੇ ਸਬ ਇੰਸਪੈਕਟਰ ਮਨਦੀਪ ਸਿੰਘ, ਇਹਨਾਂ ਦੇ ਉੱਤੇ ਬਟਾਲਾ ਸਿਵਲ ਲਾਈਨ ਦੇ ਵਿੱਚ ਹੁਣ ਮਾਮਲਾ ਦਰਜ ਕੀਤਾ ਗਿਆ, ਕਿਉਂਕਿ ਮਾਮਲਾ ਪੱਤਰਕਾਰ ਦੀ ਕੁੱਟਮਾਰ ਦਾ ਸੀਗਾ ਤੇ ਇਸ ਵਾਸਤੇ ਜਿਹੜਾ ਜੀ ਹੁਣ ਦੋਹਾਂ ਦੇ ਉੱਤੇ ਕੇਸ ਦਰਜ ਹੋ ਗਿਆ। ਇੰਨੀ ਜਾਣਕਾਰੀ ਮਿਲੀ ਹੈ ਕਿ ਦੋਵੇਂ ਜਿਹੜੇ ਇਹ ਪੁਲਿਸ ਵਾਲੇ ਆ ਬਠਿੰਡਾ ਦੇ ਰਹਿਣ ਵਾਲੇ ਆ ਤੇ ਹਾਲ ਹੀ ਦੇ ਵਿੱਚ ਇਹ ਬਟਾਲੇ ਜਿਹੜੇ ਆ ਡਿਊਟੀ ਦੇ ਉੱਤੇ ਤਾਇਨਾਤ ਹੋਏ ਸੀਗੇ ਤੇ ਆਉਂਦਿਆਂ ਨੇ ਆਪਣੀ ਦਹਿਸ਼ਤ ਜਿਹੜੀ ਆ ਉਹ ਕਾਇਮ ਕਰਨ ਦੇ ਵਾਸਤੇ ਪਹਿਲਾ ਕੰਮ ਹੀ ਪੱਤਰਕਾਰ ਦਾ ਕੀਤਾ ਆ। ਸੋ ਇਹ ਬਠਿੰਡਾ ਪੰਜਵੀਂ ਕਮਾਂਡੋ 'ਚ ਤੈਨਾਤ ਸੀਗੇ ਤੇ ਬਟਾਲਾ ਦੇ ਵਿੱਚ ਇਹਨਾਂ ਨੂੰ ਲਾਅ ਐਂਡ ਆਰਡਰ ਸੈੱਟ ਕਰਨ ਦੇ ਵਾਸਤੇ ਲਿਆਂਦਾ ਗਿਆ ਸੀਗਾ ਵੀ ਅਮਨ ਅਤੇ ਕਾਨੂੰਨ ਦੀ ਸਥਿਤੀ ਜਿਹੜੀ ਆ ਕਾਬੂ ਰੱਖਣੀ ਆ, ਤੇ ਆਉਂਦਿਆਂ ਨੇ ਜੀ ਇਹਨਾਂ ਨੇ ਆ ਕਰਤੂਤ ਕਰ ਦਿੱਤੀ ਆ। ਸੋ ਹਾਲ ਦੀ ਘੜੀ ਦੋਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweler, Fiber Tech.